ਚੀਨ ਬਾਰੇ ਲੋਕਾਂ ਨੂੰ ਇੱਕ ਭੁਲੇਖਾ ਹੈ ਕਿ ਚੀਨ ਦਾ ਬਣਿਆ ਸਾਜੋ ਸਮਾਨ ਨਕਲੀ ਹੁੰਦਾ ਹੈ। ਖਾਸ ਕਰਕੇ ਭਾਰਤ ਦੇ ਲੋਕ ਇਸ ਮਿੱਥ ਨੂੰ ਕੁਝ ਜ਼ਿਆਦਾ ਹੀ ਮੰਨਦੇ ਤੇ ਕਹਿੰਦੇ ਹਨ ਕਿ ਚੀਨ ਦਾ ਸਮਾਨ ਮਤਲਬ ਕਿ ਨਕਲੀ ਸਮਾਨ। ਪਰ ਅੱਜ ਅਸੀਂ ਤੁਹਾਨੂੰ ਦੱਸਾਂਗੇ ਚੀਨ ਦੀ ਇੱਕ ਅਜਿਹੀ ਖੋਜ ਜਿਸ ਬਾਰੇ ਜਾਣ ਕੇ ਤੁਹਾਡੇ ਉੱਡ ਜਾਣਗੇ ਹੋਸ਼। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਜੇ ਤੁਸੀਂ ਸਾਡਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਜਿਹੀਆਂ ਹੀ ਹੋਰ ਜਾਣਕਾਰੀ ਭਰਪੂਰ ਤੇ ਹੈਰਾਨੀਜਨਕ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਸੋ ਸ਼ੁਰੂ ਕਰਦੇ ਹਾਂ ਵੀਡੀਓ। ਚੀਨ ਦੁਨੀਆ ਦਾ ਇੱਕ ਅਜਿਹਾ ਮੁਲਕ ਹੈ ਜਿਸ ਨੇ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਹੀ ਜ਼ਿਆਦਾ ਤਰੱਕੀ ਕਰ ਲਈ ਹੈ। ਦੁਨੀਆ ਦੇ ਟੌਪ ਵੀਹ ਦੇਸ਼ਾਂ ਵਿੱਚ ਚੀਨ ਇਸ ਸਮੇਂ ਆਪਣੀ ਜਗ੍ਹਾ ਬਣਾ ਚੁੱਕਾ ਹੈ। ਹਾਲਾਂਕਿ ਭਾਰਤ ਇਹਨਾਂ ਮੁਲਕਾਂ ਦੀ ਸੂਚੀ ਵਿੱਚ ਅਜੇ ਤੱਕ ਪਹੁੰਚ ਨਹੀਂ ਸਕਿਆ। ਚੀਨ ਦੀਆਂ ਖੋਜਾਂ ਵਿੱਚ ਵੱਡੀ ਖੋਜ ਕਹੀ ਜਾ ਸਕਦੀ ਹੈ ਚੀਨ ਵੱਲੋਂ ਬਣਾਇਆ ਜਾ ਰਿਹਾ ਆਪਣਾ ਚੰਦ। ਜੀ ਹਾਂ, ਚੰਦ ਭਾਵ ਕਿ ਮੂਨ, ਜਿਸ ਬਾਰੇ ਤਾਂ ਸਭ ਨੂੰ ਪਤਾ ਹੀ ਹੈ, ਪਰ ਚੀਨ ਵੱਲੋਂ ਖੁਦ ਦੇ ਬਣਾਏ ਜਾ ਰਹੇ ਚੰਦ ਬਾਰੇ ਕੋਈ ਨਹੀਂ ਜਾਣਦਾ। ਦਰਅਸਲ ਚੀਨ ਦੇ ਇੱਕ ਸ਼ਹਿਰ ਚੇਂਗਲੂ ਦੀਆਂ ਸਟਰੀਟ ਲਾਈਟਾਂ ਦਾ ਬਿੱਲ ਢਾਈ ਕਰੋੜ ਮਹੀਨਾ ਸੀ। ਇਹ ਖਰਚਾ ਬਚਾਉਣ ਲਈ ਉਹਨਾਂ ਆਪਣਾ ਇੱਕ ਚੰਦ ਚੜਾਉਣ ਦਾ ਫੈਸਲਾ ਕੀਤਾ ਹੈ, ਜਿਸ ਦਾ ਨਾਮ ਹੈ Man-made moon. ਇਹ ਧਰਤੀ ਤੋਂ ਪੰਜ ਸੌ ਕਿਲੋਮੀਟਰ ਆਕਾਸ਼ ਵਿੱਚ ਸੂਰਜ ਦੀ ਰੋਸ਼ਨੀ ਨੂੰ ਰਿਫਲੈਕਟ ਕਰਕੇ ਸ਼ਹਿਰ ਉੱਤੇ ਪਾਵੇਗਾ। ਇਹ ਨਕਲੀ ਚੰਦ ਇੰਨਾ ਚਮਕੀਲਾ ਹੋਵੇਗਾ ਕਿ ਅਸਲੀ ਚੰਦ ਤੋਂ ਅੱਠ ਗੁਣਾ ਜ਼ਿਆਦਾ ਰੋਸ਼ਨੀ ਦੇਵੇਗਾ, ਜੋ ਕਿ ਸਟਰੀਟ ਲਾਈਟਾਂ ਦੀ ਵਰਤੋਂ ਨੂੰ ਖਤਮ ਕਰੇਗਾ। ਦੱਸ ਦਈਏ ਕਿ ਚੀਨ ਸੰਨ ਦੋ ਹਜ਼ਾਰ ਵੀਹ ਤੱਕ ਇਸ ਨਕਲੀ ਚੰਦ ਨੂੰ ਆਪਣੇ ਸ਼ਹਿਰ ਉੱਤੇ ਚੜਾਵੇਗਾ ਤੇ ਚੀਨ ਦਾ ਦੋ ਹਜ਼ਾਰ ਪੱਚੀ ਤੱਕ ਹਰ ਸ਼ਹਿਰ ਉੱਤੇ ਇਸ ਤਰ੍ਹਾਂ ਦੇ ਨਕਲੀ ਚੰਦ ਚੜਾਉਣ ਦਾ ਟੀਚਾ ਹੈ। ਇਹ ਨਕਲੀ ਚੰਦ ਸੂਰਜ ਦੀ ਰੋਸ਼ਨੀ ਨੂੰ ਇੱਕ ਸ਼ੀਸ਼ੇ ਵਾਂਗ ਮੋੜ ਕੇ ਪਰਛਾਵੇਂ ਵਾਂਗ ਧਰਤੀ ਉੱਤੇ ਸੁੱਟੇਗਾ। ਵੈਸੇ ਕੁਦਰਤੀ ਚੰਦ ਵੀ ਬਿਲਕੁਲ ਅਜਿਹਾ ਹੀ ਕਰਦਾ ਹੈ, ਜੋ ਕਿ ਸੂਰਜ ਦੀ ਰੋਸ਼ਨੀ ਨੂੰ ਰਿਫਲੈਕਟ ਕਰਕੇ ਧਰਤੀ ਉੱਤੇ ਰੋਸ਼ਨੀ ਭੇਜਦਾ ਹੈ। ਕੁਦਰਤੀ ਚੰਦ ਦੀ ਦੂਰੀ ਧਰਤੀ ਤੋਂ ਕਰੀਬ ਤਿੰਨ ਲੱਖ ਅੱਸੀ ਹਜ਼ਾਰ ਕਿਲੋਮੀਟਰ ਹੈ। ਲੋਕ ਜੋ ਮਰਜ਼ੀ ਕਹੀ ਜਾਣ, ਪਰ ਇਸ ਸਮੇਂ ਤਰੱਕੀ ਦੀਆਂ ਪੌੜੀਆਂ ਚੜ੍ਹ ਰਿਹਾ ਚੀਨ ਆਪਣੀਆਂ ਖੋਜਾਂ ਨਾਲ ਦੁਨੀਆ ਵਿੱਚ ਤਹਿਲਕਾ ਮਚਾ ਰਿਹਾ ਹੈ।